ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my blog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਸਾਡੀ ਹੋ ਗਈ ਤਿਆਰੀ, ਅਸੀਂ ਹੁਣ ਚੱਲੇ ਹਾਂ। ਟਾਈਮ ਹੋ ਰਿਹਾ ਸਵਾ ਛੇ ਦਾ। ਮਸਾਂ ਉੱਠ ਕੇ ਤਿਆਰ ਹੋਈਦਾ। ਤਿਆਰ ਇਕੱਲਾ ਤਿਆਰ ਹੋਣਾ ਹੋਵੇ ਨਾ, ਫਿਰ ਤਾਂ ਬੰਦਾ ਛੇਤੀ ਛੇਤੀ ਤਿਆਰ ਹੋ ਜੇ, ਪਰ ਉਧਰ ਨਾਲ ਸਮਾਨ ਵੀ ਚੱਕਣਾ ਆਪਦਾ, ਕੁਛ ਖਾਣਾ ਪੀਣਾ ਵੀ ਨਾਲ ਵੀ ਖਾਣ ਨੂੰ ਲੈ ਕੇ ਆਉਣਾ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕਿਚਨ 'ਚ ਸਾਰਾ ਕੰਮ ਕਰਕੇ ਸਮੇਟ ਕੇ ਫਿਰ ਜਾਣਾ ਪੈਂਦਾ। ਇੱਧਰ ਪਿਆ ਸਾਡਾ ਸਮਾਨ ਸਾਰਾ, ਇਹ ਚੱਕਦੇ ਆ ਸਾਰਾ ਹੁਣ ਤੇ ਚੱਲਿਆ। ਮੈਂ ਕਿਹਾ ਫਿਰ ਇੱਕ ਵਲੌਗ ਸ਼ੁਰੂ ਕਰਾਂ, ਫਿਰ ਕਾਰ 'ਚ ਨਾ ਬੈਠ ਕੇ ਮੁਸ਼ਕਲ ਹੋ ਜਾਂਦਾ, ਬੜੀ ਮੂਵਮੈਂਟ ਜਿਹੀ ਹੋਣ ਲੱਗ ਜਾਂਦੀ ਹੈ। ਸਾਨੂੰ ਆਏਂ ਸੀ ਵੀ ਜਲਦੀ ਜਾਵਾਂਗੇ ਛੇ ਵਜੇ, ਪਰ ਘਰੋਂ ਕਿਹੜਾ ਨਿਕਲਿਆ ਜਾਂਦਾ, ਘਰੋਂ ਨਿਕਲਣਾ ਬਹੁਤ ਜ਼ਿਆਦਾ ਔਖਾ, ਬਹੁਤ ਔਖਾ ਘਰੋਂ ਨਿਕਲਣਾ। ਬਹੁਤ ਜ਼ਿਆਦਾ ਧੁੰਦ ਸੱਤ ਵਜੇ ਨਾਲ ਹੀ ਹੋ ਗਈ, ਹਜੇ ਵੀ ਕੋਈ ਫਰਕ ਨਹੀਂ। ਅੱਗੇ ਸੱਤ ਵਜੇ ਤਾਂ ਇੰਨੀ ਹੁੰਦੀ ਨਹੀਂ ਸੀ ਹਨਾ, ਹੁਣ ਤਾਂ ਪਰ ਟਾਈਮ ਆ, ਧੁੰਦ ਹੋ ਗਈ, ਕੁਛ ਨਹੀਂ ਦਿਖਦਾ ਕੁਛ। ਧੁੰਦ ਹੈ ਹੀ ਜ਼ਿਆਦਾ ਅੱਜ ਹਨਾ। ਕੁਛ ਫਰਕ ਪਿਆ ਮੇਨ ਰੋਡ ਚੜ੍ਹ ਕੇ?
ਹਾਂ, ਬਸ ਮਾੜਾ।
ਕਿਤੇ ਕਿਤੇ ਘੱਟ ਆ, ਕਿਤੇ ਜ਼ਿਆਦਾ ਆ, ਬਸ ਐਂ ਆ ਜਾਂਦੀ ਹੈ ਨਾ।
ਧੁੰਦ ਤਾਂ ਹੈਗੀ ਆ ਪਰ।
ਐਂ ਜੇ ਅੱਗੇ ਕੋਈ ਗੱਡੀ ਜਾਂਦੀ ਹੋਵੇ, ਐਂ ਥੋੜਾ ਫਾਇਦਾ ਹੋ ਜਾਂਦਾ ਉਹਦੇ ਪਿੱਛੇ ਪਿੱਛੇ ਲੱਗ ਕੇ।
ਹਾਂ, ਨੁਕਸਾਨ ਵੀ ਹੈ, ਫਾਇਦਾ ਵੀ ਹੈ।
ਨੁਕਸਾਨ ਵੀ ਹਾਂ, ਅਗਲੇ ਇੱਕਦਮ ਬ੍ਰੇਕ ਲੱਗਣਾ ਆਪਾਂ ਪਿੱਛੇ।
ਹਾਂ, ਅਗਲਾ ਅਗਲਾ ਅਗਲਾ।
ਹਾਂ। ਚਲੋ ਫਾਈਨਲੀ ਧੁੱਪ ਨਿਕਲੀ। ਬਹੁਤ ਬਹੁਤ ਜ਼ਿਆਦਾ ਯੁੱਧ ਲੱਗਿਆ ਧੁੰਦ ਨਾਲ, ਬਹੁਤ ਜ਼ਿਆਦਾ ਧੁੰਦ ਸੀ, ਬਹੁਤ ਜ਼ਿਆਦਾ। ਦੋ ਘੰਟੇ ਬਾਅਦ, ਸਵਾ ਦੋ ਘੰਟੇ ਹੋ ਗਏ ਸਾਨੂੰ ਚੱਲਿਆ ਨੂੰ, ਨੌ ਵੱਜ ਗਏ ਹੁਣ ਤੇ ਨੌ ਵਜੇ ਜਾ ਕੇ ਹੁਣ ਧੁੱਪ ਨਿਕਲੀ। ਹੁਣ ਸੁੱਖ ਦਾ ਸਾਹ ਆਇਆ ਵੀ ਚਲੋ ਠੀਕ ਹੈ, ਆਰਾਮ ਨਾਲ ਚੱਲ ਜਾਂਗੇ। ਪਰੌਂਠੇ ਅਸੀਂ ਹਜੇ ਖਾਣੇ ਨੇ, ਫਿਰ ਚਾਹ ਪੀਵਾਂਗੇ, ਚਾਹ ਲੈ ਲਾਂਗੇ। ਪਰੌਂਠੇ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ। ਠੰਡ ਵੀ ਬਹੁਤ ਜ਼ਿਆਦਾ ਸੀ, ਧੁੰਦ ਵੀ ਬਹੁਤ ਜ਼ਿਆਦਾ ਸੀ। ਫਾਈਨਲੀ ਅਸੀਂ ਹੁਣ ਪੀ ਲਈ ਚਾਹ। ਚਾਹ ਪੀ ਕੇ ਅੱਖਾਂ ਹੀ ਖੁੱਲ੍ਹ ਗਈਆਂ। ਤਾਂ ਦਵਿੰਦਰ ਵੀ ਸਵੇਰੇ ਚਾਹ ਨਹੀਂ ਪੀ ਕੇ ਆਈ ਸੀਗੀ ਹਨਾ।
ਹੋਰ ਮੈਂ ਨਹੀਂ ਪੀਂਦਾ ਵਾ।
ਅੱਜ ਅੱਜ ਪਹਿਲੀ ਵਾਰ ਹੋਏ ਇਹਨਾਂ ਨੇ ਸਵੇਰੇ ਚਾਹ ਨਹੀਂ ਪੀਤੀ। ਕਹਿੰਦੇ ਮੈਂ ਨਹੀਂ ਪੀਂਦਾ। ਕੱਲ੍ਹ ਤੇਜ਼ਾਬ ਇਹੋ ਜਿਹਾ ਬਣਿਆ ਇਹਨਾਂ ਦੇ, ਕਹਿੰਦੇ ਮੈਂ ਮੈਨੂੰ ਚਾਹ ਨਾ ਦੇ ਮੁੜ ਕੇ ਖਾਲੀ ਪੇਟ ਸਵੇਰੇ। ਚਲਿਏ, ਚਾਹ ਬਹੁਤ ਸਵਾਦ ਲੱਗੀ।
ਚੱਲ।
ਅਸੀਂ ਨਾ ਅੱਜ ਆਏ ਹੋਏ ਸੀ ਬੇਟੇ ਨੂੰ ਮਿਲਣ, ਉਹਨੂੰ ਮਿਲਿਆ ਅਸੀਂ ਤੇ ਹੁਣ ਹੋ ਰਹੀ ਸਾਡੀ ਵਾਪਸੀ, ਜਾਂਦੇ ਵਾਪਿਸ। ਰਸਤੇ 'ਚ ਵੀ ਕੰਮ ਆ, ਦੇਖਾਂਗੇ, ਉੱਥੇ ਖੜਾਂਗੇ ਜੇ। ਤੇ ਹੁਣ ਦਵਿੰਦਰ ਗਏ ਹੋਏ ਨੇ ਕੁਛ ਲੈਣ। ਮੈਂ ਖਾ ਰਹੀ ਹਾਂ ਔਰੇਂਜ। ਫਰੂਟ ਨਹੀਂ ਮਿਸ ਹੋਣਾ ਚਾਹੀਦਾ, ਕੁਛ ਹੋ ਜੇ, ਕਿਉਂਕਿ ਹੋਰ ਕੁਛ ਅਨਹੈਲਦੀ ਖਾਣ ਨਾਲੋਂ ਤਾਂ ਹੈਲਦੀ ਖਾ ਲਓ। ਅਸੀਂ ਆਪਦਾ ਕਿਤੇ ਵੀ ਜਾਈਏ, ਫਰੂਟ ਜ਼ਰੂਰ ਨਾਲ ਲੈ ਕੇ ਜਾਂਦੇ ਹੁੰਦੇ ਹਾਂ। ਅੱਜ ਤਾਂ ਅਸੀਂ ਆਪਦੇ ਬ੍ਰੇਕਫਾਸਟ ਵੀ ਨਾਲ ਲੈ ਕੇ ਆਏ ਸੀਗੇ। ਅਸੀਂ ਇਕੱਲੀ ਬਾਹਰੋਂ ਚਾਹ ਪੀਤੀ ਆ, ਪਰੌਂਠੇ ਵੀ ਘਰੋਂ ਹੀ ਬਣਾ ਲਏ ਸੀ। ਬਾਹਰਲਾ ਜਿੰਨਾ ਹੁੰਦਾ ਅਵੋਇਡ ਹੀ ਕਰੀਦਾ, ਜਮਾਂ ਸਰਦੀ ਨੂੰ ਖਾਈਦਾ ਕਦੇ ਕਦਾਈ। ਕੋਸ਼ਿਸ਼ ਤਾਂ ਇਹੀ ਹੁੰਦੀ ਵੀ ਘਰ ਦਾ ਹੀ ਖਾਣਾ ਖਾਧਾ ਜਾਵੇ, ਆਪਦਾ ਪਾਣੀ, ਆਪਦਾ ਫਰੂਟ, ਰੋਟੀ ਪਾਣੀ ਸਭ ਕੁਛ ਆਪਦਾ ਵੀ ਨਾਲ ਲੈ ਕੇ ਜਾਈਏ, ਕੋਸ਼ਿਸ਼ ਇਹੀ ਹੁੰਦੀ ਆ।
ਬੇਟੇ ਨੂੰ ਮਿਲਿਆ ਇਹ ਸਮਾਨ, ਉਹਨੂੰ ਦੇ ਆਏ। ਤਿਲ ਵਾਲੇ ਲੱਡੂ ਮੈਂ ਉਹਦੇ ਲਈ ਬਣਾਏ ਸੀ, ਉਹਨੂੰ ਬਹੁਤ ਜ਼ਿਆਦਾ ਪਸੰਦ ਨੇ ਤਿਲ ਵਾਲੇ ਲੱਡੂ ਔਰ ਸਵਾਦ ਵੀ ਇੰਨੇ ਜ਼ਿਆਦਾ ਬਣੇ ਸੀ, ਬਹੁਤ ਜ਼ਿਆਦਾ ਸਵਾਦ ਬਣੇ ਸੀ। ਜੋ ਖਾਣ ਲੱਗ ਜਾਓ ਫਿਰ ਐਂ ਹੁੰਦਾ ਸੀ ਇੱਕ ਨਾ ਖਾਓ, ਦੋ ਇਕੱਠੇ ਖਾਓ, ਇੰਨੇ ਸਵਾਦ ਬਣੇ ਸੀਗੇ। ਅਤੇ ਉਹਨੇ ਕਿਹਾ ਸੀ ਮੰਮਾ ਜੇ ਆਉਂਗੇ ਤਾਂ ਤਿਲ ਵਾਲੇ ਲੱਡੂ ਲਿਓ, ਤਾਂ ਉਹਦੇ ਵਾਸਤੇ ਮੈਂ ਬਣਾਏ ਸੀਗੇ। ਉਹ ਦੀਵਾਲੀ ਵੇਲੇ ਕਹਿੰਦਾ ਸੀਗਾ ਕਿ ਮੰਮਾ ਤਿਲ ਵਾਲੇ ਲੱਡੂ ਬਣਾ ਲੈ ਕੇ ਜਾਣੇ। ਉਹ ਤੋਂ ਫਿਰ ਮੈਂ ਉਹਦੇ ਲਈ ਪਿੰਨੀਆਂ ਬਣਾ ਤੇ ਅਲਸੀ ਦੇ ਪਿੰਨੀਆਂ ਬਣਾ ਤੇ ਤਿਲ ਵਾਲੇ ਲੱਡੂ। ਫਿਰ ਮੈਂ ਕਿਹਾ ਚੱਲ ਇੰਨਾ ਕੁਛ ਨਾ ਲੈ ਕੇ ਜਾ। ਅਸੀਂ ਵਾਪਸ ਆਉਂਦੇ ਹੋਏ ਰੁਕੇ ਸੀ ਮੋਲ ਵਿੱਚ ਅਤੇ ਟਾਈਮ ਐਂ ਸੀ ਵੀ ਚਲੋ ਟਾਈਮ ਸਪੈਂਡ ਹੋ ਜੇ, ਬਾਹਰ ਨਿਕਲਿਆ, ਘਰੋਂ ਬਾਹਰ ਨਿਕਲਣਾ ਕਿਹੜਾ ਸੌਖਾ ਨਾ, ਰੋਜ਼ ਰੋਜ਼ ਤਾਂ ਆਪਾਂ ਘਰੋਂ ਬਾਹਰ ਆਉਂਦੇ ਵੀ ਨਹੀਂ ਗੇ। ਅਤੇ ਮੈਂ ਦੇਖ ਰਹੀ ਸੀ ਕੁਛ ਗਰਮ ਕੋਟੀਆਂ, ਬਹੁਤ ਸੋਹਣੇ ਯੂਨੀਕ ਜਿਹੇ ਡਿਜ਼ਾਇਨ ਸੀ, ਕੋਈ ਕੋਈ ਤਾਂ ਬਹੁਤ ਜ਼ਿਆਦਾ ਸੋਹਣੀ ਸੀਗੀ। ਡਿਸਕਾਊਂਟ ਵੀ ਬਹੁਤ ਲੱਗਿਆ ਹੋਇਆ ਸੀ, ਜੇ ਜ਼ਿਆਦਾ ਡਿਸਕਾਊਂਟ ਸੀ ਉਹ ਮਟੀਰੀਅਲ ਨਹੀਂ ਇੰਨਾ ਜ਼ਿਆਦਾ ਵਧੀਆ ਸੀਗਾ। ਔਰ ਇੰਨੇ ਜ਼ਿਆਦਾ ਕੱਪੜਿਆਂ 'ਚੋਂ ਚੋਇਸ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ ਨਾ ਆਪਾਂ ਨੂੰ, ਦੇ ਆਪਾਂ ਨੂੰ ਲੱਗਦਾ ਇਹ ਔਫ ਲੱਗਿਆ, ਔਫ ਲੱਗਿਆ, ਪਰ ਉਹਨਾਂ ਨੇ ਕਿਸੇ ਰੀਜ਼ਨ ਕਰਕੇ ਇੰਨਾ ਜ਼ਿਆਦਾ ਔਫ ਲੱਗਿਆ ਹੁੰਦਾ ਗਾ। ਆਪਾਂ ਨੂੰ ਐਂ ਹੁੰਦਾ ਵੀ ਚੀਜ਼ ਵਧੀਆ ਮਿਲ ਜੇ, ਇੱਕ ਵਧੀਆ ਪ੍ਰਾਈਸ 'ਤੇ ਮਿਲ ਜੇ, ਬਹੁਤ ਜ਼ਿਆਦਾ ਮਹਿੰਗੀ ਵੀ ਨਾ ਹੋਵੇ, ਬਹੁਤ ਜ਼ਿਆਦਾ ਘਟੀਆ ਵੀ ਨਾ ਹੋਵੇ। ਅਤੇ ਮੈਂ ਵੀ ਦੇਖ ਰਹੀ ਸੀ ਗਰਮ ਕੋਟੀਆਂ, ਨਿਗਾਹ ਮਾਰ ਰਹੀ ਸੀ, ਕੋਈ ਪਸੰਦ ਆਊ ਤਾਂ ਲੈ ਲਾਂਗੇ। ਬਾਕੀ ਗੱਲ ਤਾਂ ਪਸੰਦ ਦੀ ਹੁੰਦੀ, ਆਪਣੀ ਚੋਇਸ ਹੁੰਦੀ, ਆਪਾਂ ਨੂੰ ਵਧੀਆ ਲੱਗੀ ਤਾਂ ਫਿਰ ਆਪਾਂ ਲੈ ਲੈਂਦੇ ਹੁੰਦੇ ਹਾਂ। ਚੀਜ਼ ਨਾ ਹੀ ਪਸੰਦ ਆਵੇ ਤਾਂ ਕੀ ਕਹਿਣਾ। ਤਾਂ ਦਵਿੰਦਰ ਕਹਿੰਦਾ ਚਲੋ ਆਪਾਂ ਟਾਈਮ ਸਪੈਂਡ ਕਰਕੇ ਜਾਂਦੇ ਹਾਂ ਅੱਜ ਬਾਹਰ, ਕਿਉਂਕਿ ਘਰੇ ਕੰਮ ਤਾਂ ਦੇਖੋ ਮੁੱਕਦੇ ਹੀ ਨਹੀਂ ਹੈਗੇ। ਘਰੋਂ ਕੰਮ ਕਰਕੇ ਆਈਦਾ, ਜਾ ਕੇ ਫਿਰ ਕੰਮ, ਇਹ ਤਾਂ ਹੀ ਚੱਲੀ ਜਾਂਦਾ ਹੁੰਦਾ ਗਾ। ਜੇ ਆਪਾਂ ਕਹੀਏ ਟਾਈਮ ਨਹੀਂ ਤਾਂ ਨਹੀਂ, ਟਾਈਮ ਮਿਲਦਾ ਵੀ ਨਹੀਂ ਹੈਗਾ ਕਦੇ। ਦਵਿੰਦਰ ਕਹਿੰਦੇ ਕੋਈ ਗੱਲ ਨਹੀਂ, ਚਲੋ ਘਰੇ ਤਾਂ ਪਹੁੰਚ ਹੀ ਜਾਵਾਂਗੇ ਸ਼ਾਮ ਨੂੰ, ਆਪਾਂ ਉਰੇ ਰੁਕ ਕੇ ਘੁੰਮ ਲੈਂਦੇ ਘੰਟਾ ਕੁ। ਅਤੇ ਅਸੀਂ ਦੇਖ ਰਹੇ ਸੀਗੇ ਸਾਰੇ ਸਟੋਰ ਸੀ, ਸਾਰੇ ਬ੍ਰੈਂਡ ਸੀ। ਬਹੁਤ ਵਧੀਆ ਲੱਗਦਾ ਬਾਹਰ ਆ ਕੇ, ਕਿਉਂਕਿ ਜਦੋਂ ਆਪਦੇ ਸ਼ਹਿਰ 'ਚ ਕੁਛ ਹੋਵੇ ਨਾ ਨਾ ਫਿਰ ਦੂਜੇ ਸ਼ਹਿਰ 'ਚ ਜਾ ਕੇ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਸਾਡੇ ਮਾਨਸਾ 'ਚ ਕੋਈ ਇੰਨਾ ਜ਼ਿਆਦਾ ਕੋਈ ਸ਼ੋਪਿੰਗ ਸੈਂਟਰ ਕੋਈ ਹੈ ਨਹੀਂ ਗਾ, ਕੋਈ ਜ਼ਿਆਦਾ ਸ਼ੋਪਿੰਗ ਲਈ ਕੋਈ ਜ਼ਿਆਦਾ ਬ੍ਰੈਂਡਸ ਨਹੀਂ ਹੈਗੇ, ਜ਼ਿਆਦਾ ਕੋਈ ਵੱਡੀ ਮਾਰਕੀਟ ਨਹੀਂ ਹੈਗੀ। ਮਿਲ ਜਾਂਦਾ ਸਾਰਾ ਕੁਛ, ਠੀਕ ਹੈ। ਸ਼ੋਪਿੰਗ ਅਸੀਂ ਕਰ ਲਈ, ਅਸੀਂ ਨਹੀਂ ਕਰੀ, ਮੈਂ ਹੀ ਕਰੀ ਆ। ਮੈਂ ਲਈਆਂ ਗਰਮ ਕੋਟੀਆਂ ਤੇ ਘਰੇ ਆ ਕੇ ਦਿਖਾਉਂਗੀ। ਇੱਕ ਜਗ੍ਹਾ ਅਸੀਂ ਹੋਰ ਰੁਕਣਾ ਹਜੇ, ਦੇਖਦੇ ਹਾਂ, ਫਸਟ ਟਾਈਮ ਰੁਕਣਾ ਉਰੇ। ਲੈਣਾ ਤਾਂ ਕੁਛ ਨਹੀਂ, ਜਸਟ ਕੁਛ ਦੇਖਣ ਵਾਸਤੇ ਹੀ ਖਰੀਦ ਰਹੇ ਹਾਂ, ਤੁਹਾਨੂੰ ਵੀ ਦਿਖਾਵਾਂਗੇ। ਜਾ ਕੇ ਪਤਾ ਲੱਗੂ ਵੀ ਕੀ ਚੀਜ਼ ਆ ਉੱਥੇ। ਸੁਣਿਆ ਸੀ ਬਹੁਤ, ਜਾ ਕੇ ਪਤਾ ਲੱਗੂ ਵੀ ਕੀ ਕੁਛ ਆ, ਕਿਵੇਂ ਕੁਛ ਹੈਗਾ। ਹੁਣ ਅਸੀਂ ਆਏ ਹਾਂ ਇੱਕ ਹੋਰ ਸਟੋਰ 'ਤੇ, ਰਸਤੇ 'ਚ ਹੀ ਆਉਂਦਾ ਸੀਗਾ, ਤੁਹਾਨੂੰ ਉਹ ਵੀ ਦੱਸਾਂਗੇ ਅੱਗੇ ਵੀਡੀਓ 'ਚ ਪਤਾ ਲੱਗ ਜੂ ਵੀ ਕਿੱਥੇ ਆਏ ਹਾਂ। ਇੱਥੇ ਸਮਾਨ ਸਭ ਕੁਛ ਮਿਲਦਾ, ਸਭ ਕੁਛ ਸਮਾਨ ਹੈ। ਤੁਸੀਂ ਹੈਂਡਲੂਮ ਦਾ ਲੈ ਲਓ, ਕਿਚਨ ਰਿਲੇਟਡ ਕੋਈ ਵੀ ਇਲੈਕਟ੍ਰਿਕ ਅਪਲਾਇੰਸ ਲੈ ਲਓ, ਕਰੋਕਰੀ ਲੈ ਲਓ, ਸ਼ੂਜ਼ ਦੇ ਬ੍ਰੈਂਡਸ ਲੈ ਲਓ, ਕੁਛ ਵੀ ਲੈ ਲਓ, ਇਲੈਕਟ੍ਰਿਕ ਜਿਵੇਂ ਪੱਖੇ ਵਗੈਰਾ ਨੇ ਉਹ ਲੈ ਲਓ, washing machines, L C D, A C, fridge, ਕੁਛ ਮਰਜ਼ੀ ਲੈ ਲਓ। ਹੈਂਡਲੂਮ ਦਾ ਸਮਾਨ, ਬਿਜਲੀ ਦਾ ਸਮਾਨ, ਕੁਛ ਮਰਜ਼ੀ ਲਓ, ਕੁਛ ਮਰਜ਼ੀ, ਸ਼ੂਜ਼, ਕਰੋਕਰੀ, ਆਹ ਸਾਰਾ ਹੈਂਡਲੂਮ ਦਾ ਸਮਾਨ ਆ ਗਿਆ, ਬੈੱਡ ਸ਼ੀਟਸ। ਟਾਈਮ ਚਾਹੀਦਾ ਹੈਗਾ ਦੇਖਣ ਵਾਸਤੇ ਹੈ ਨਾ ਸਾਰਾ ਕੁਛ, ਪ੍ਰਾਈਸ ਵਗੈਰਾ ਪਤਾ ਕਰਨ। ਐਂ ਆਪਾਂ ਨੂੰ ਇੱਕ ਵਾਰ 'ਚ ਪਤਾ ਲੱਗਦਾ ਕਿਹੜੀ ਚੀਜ਼ ਦਾ ਕੀ ਪ੍ਰਾਈਸ ਆ।
ਟਾਈਮ ਥੋੜ੍ਹਾ ਆਪਣੇ ਕੋਲ, ਇੰਨਾ ਟਾਈਮ ਆਪਾਂ ਖੜ੍ਹ ਨਹੀਂ ਸਕਦੇ। ਵਾਈਪਰ, ਕੱਪੜਿਆਂ ਵਾਲੇ ਸਟੈਂਡ, ਘੋੜੀਆਂ, ਆਹ ਦੇਖੋ ਆਹ ਵਾਲੀਆਂ ਬਾਸਕੇਟਸ, ਕੁਛ ਮਰਜ਼ੀ ਸਮਾਨ ਲੈ ਲਓ। ਪ੍ਰਾਈਸ ਤਾਂ ਨਹੀਂ ਕੁਛ ਕਹਿ ਸਕਦੇ, ਲਿਖਿਆ ਤਾਂ ਹੋਇਆ ਫਿਫਟੀ ਪਰਸੈਂਟ off। ਆਹ ਜਿਵੇਂ ਆਪਣਾ ਡੈਕੋਰ ਦਾ ਸਮਾਨ ਆ, ਦੇਖੋ ਕਿੰਨਾ ਸੋਹਣਾ ਲੱਗੂ ਨਾ ਡਰੋਰ 'ਚ ਪਿਆ। ਦੇਖੋ ਆਹ ਡੈਕੋਰ ਵਾਲਾ ਸਮਾਨ ਆ ਸਾਰਾ, ਤਾਂ ਖਰਾਬ ਆ। ਆਹ ਪੀਸ ਦੇਖੋ ਕਿੰਨਾ ਸੋਹਣਾ। ਆਹ ਦੇਖੋ, ਇਹਦਾ ਪ੍ਰਾਈਸ ਲਿਖਿਆ ਹੋਇਆ ਸੱਤ ਸੌ, ਸੱਤ ਸੌ ਲਿਖਿਆ ਹੋਇਆ। ਐਂ ਖੁੱਲ੍ਹਦਾ ਬਾਕਸ, ਇੱਕ ਛੋਟਾ ਬਾਕਸ। ਕਿਚਨ ਕਰੋਕਰੀ, ਕੁਛ ਮਰਜ਼ੀ, ਪਲੈਟਰਸ।
ਸੈੱਟ ਆ ਤਿੰਨ ਦਾ।
ਹੂੰ ਸੈੱਟ ਲੈ ਲਓ, ਆਹ ਸੈੱਟ ਹੈ।
ਅਠਾਰਾਂ ਸੌ।
ਅਠਾਰਾਂ ਸੌ ਦਾ।
ਹੂੰ।
ਕੁਆਲਿਟੀ ਅੱਛੀ ਹੈ ਨਾ, ਕੁਆਲਿਟੀ ਬਹੁਤ ਅੱਛੀ ਹੈ ਨਾ, ਬਹੁਤ ਹੀ ਰਾਇਲ ਜਿਹੀ ਲੁੱਕ ਹੈ। ਇਲੈਕਟ੍ਰਿਕ ਸਮਾਨ ਵੀ, ਕੁਛ ਮਰਜ਼ੀ।
ਆਹ ਉਹੀ ਤੁਹਾਡਾ ਬੋਇਲਰ।
ਕੈਟਲ, ਹਾਂ ਕੈਟਲ ਆ, ਐਗ ਵੀ ਬੋਇਲ ਹੋ ਜਾਂਦੇ ਇਹਦੇ ਵਿੱਚ। ਮਿਕਸੀ, ਥਰਮੋਸਾਂ, ਕੁਛ ਮਰਜ਼ੀ। ਦੇਖੋ ਨੌਨ ਸਟਿਕ ਪੈਨ। ਅਸੀਂ ਨਾ ਸਿਰਫ ਇੱਥੇ ਦੇਖਣ ਦੇ ਮਕਸਦ ਨਾਲ ਹੀ ਰੁਕੇ ਹਾਂ ਤਾਂ ਕਿ ਨੌਲੇਜ ਮਿਲ ਜਾਏ ਆਪਾਂ ਨੂੰ ਕਿਹੋ ਜਿਹੀਆਂ ਚੀਜ਼ਾਂ ਨੇ, ਕੀ ਪ੍ਰਾਈਸ ਨੇ। ਦੇਖਿਆ ਸੀ, ਇਹਦੀ ਐਡ ਵੀ ਦੇਖੀ ਸੀ, ਸੋਸ਼ਲ ਮੀਡੀਆ 'ਤੇ ਐਡ ਵੀ ਆਉਂਦੀ ਹੁੰਦੀ ਹੈ ਅਤੇ ਇਹ ਕਹਿੰਦੇ ਵੀ ਨੇ ਕਿ ਸਾਡਾ ਜਿਹੜੀਆਂ ਚੀਜ਼ਾਂ ਨੇ ਉਹ ਮਾਰਕੀਟ ਨਾਲੋਂ ਫਿਫਟੀ ਪਰਸੈਂਟ off 'ਤੇ ਮਿਲਦੀਆਂ ਨੇ। ਅਸੀਂ ਸਿਰਫ ਇਹ ਦੇਖਣ ਦੇ ਮਕਸਦ ਕਰਕੇ ਰੁਕੇ ਸੀ ਤਾਂ ਕਿ ਕੋਈ ਚੀਜ਼ ਅੱਗੇ ਤੋਂ ਖਰੀਦਣੀ ਪੈ ਜਾਏ, ਆਪਾਂ ਨੂੰ ਨੌਲੇਜ ਹੋਣੀ ਚਾਹੀਦੀ। ਜਸਟ ਇੱਕ ਸਾਨੂੰ ਐਂ ਹੁੰਦਾ ਵੀ ਹਰ ਇੱਕ ਚੀਜ਼ ਦੀ ਸਾਨੂੰ ਨੌਲੇਜ ਹੋਵੇ, ਅਤੇ ਤਾਂ ਕਰਕੇ ਅਸੀਂ ਰੁਕੇ ਸੀ। ਲੈਣਾ ਅਸੀਂ ਕੁਛ ਨਹੀਂ ਸੀਗਾ, ਸਿਰਫ ਇੱਕ ਦੇਖਣ ਦੇ ਮਕਸਦ ਨਾਲ ਵੀ ਚਲੋ ਦੇਖਣ ਦਾ ਕੋਈ ਦੇਖੋ ਮੁੱਲ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ ਹੈ ਨਾ। ਆਪਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਕਿਹੋ ਜਿਹੀਆਂ ਚੀਜ਼ਾਂ ਨੇ, ਕੀ ਪ੍ਰਾਈਸ ਨੇ। ਔਰ ਮੇਰਾ ਵੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਪਤਾ ਲੱਗ ਜੇ। ਤੁਸੀਂ ਵੀ ਸੁਣਿਆ ਹੋਊਗਾ, ਤੁਹਾਡੇ 'ਚ ਬਹੁਤ ਕੋਈ ਗਿਆ ਹੋਊ, ਸੁਣਿਆ ਹੋਊਗਾ। ਆਪਾਂ ਹਮੇਸ਼ਾ ਫਿਫਟੀ ਪਰਸੈਂਟ off ਸੁਣ ਕੇ ਆਪਾਂ ਭੱਜ ਲਾਉਂਦੇ ਵੀ ਫਿਫਟੀ ਪਰਸੈਂਟ off 'ਤੇ ਮਿਲਦੀ ਚੀਜ਼, ਪਰ ਉਹਨੂੰ ਅਸਲ ਵਿੱਚ ਦੇਖਣਾ ਚਾਹੀਦਾ, ਪਰਖਣਾ ਚਾਹੀਦਾ ਕਿ ਸੱਚੀ ਫਿਫਟੀ ਪਰਸੈਂਟ off ਆ ਬਾਜ਼ਾਰ ਵਾਲੇ ਪ੍ਰਾਈਸ ਨਾਲੋਂ, ਕੀ ਸੱਚੀ ਫਿਫਟੀ ਪਰਸੈਂਟ off ਹੈ। ਉਹੀ ਅਸੀਂ ਦੇਖ ਰਹੇ ਸੀਗੇ ਅਤੇ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਫਿਰ ਵੀ ਕਿਹੋ ਜਿਹਾ ਲੱਗਿਆ। ਪਰ ਸਮਾਨ ਇੱਥੇ ਸਭ ਕੁਛ ਹੈ, ਹੋਮ ਡਿਕੋਰ ਦਾ ਤੁਸੀਂ ਸਮਾਨ ਲੈ ਲਓ, ਚੇਅਰਸ, ਕੁਛ ਮਰਜ਼ੀ ਤੁਸੀਂ ਘਰ ਦੀ ਕੋਈ ਚੀਜ਼ ਲੈ ਲਓ ਇੱਧਰੋਂ। ਆਹ ਬਾਸਕਟਸ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਬਾਸਕਟ ਸੀਗੀਆਂ।
ਅਸੀਂ ਵੀ ਲਿਆ ਤਾਂ ਕੁਛ ਨਹੀਂ, ਕੋਈ ਇੰਨਾ ਜ਼ਿਆਦਾ ਸਾਨੂੰ ਕੋਈ ਪ੍ਰਾਈਸ ਦਾ ਫਰਕ ਨਹੀਂ ਲੱਗਿਆ ਹੈਗਾ ਇੱਥੇ, ਖਰੀਦਿਆ ਕੁਛ ਨਹੀਂ ਗਾ। ਸਮਾਨ ਤੁਹਾਨੂੰ ਬਹੁਤ ਕੁਛ ਕੁਛ ਚੀਜ਼ਾਂ ਬਹੁਤ ਯੂਨੀਕ ਮਿਲਣਗੀਆਂ, ਜਿਹੜੀਆਂ ਆਪਾਂ ਕਿਤੇ ਦੇਖੀਆਂ ਨਹੀਂ ਹੋਣਗੀਆਂ। ਬਹੁਤ ਜ਼ਿਆਦਾ ਵਰਾਇਟੀ, ਬਹੁਤ ਜ਼ਿਆਦਾ ਡਿਜ਼ਾਇਨ ਮਿਲਣਗੇ, ਬਹੁਤ ਐਂਟੀਕ ਜਿਹੀਆਂ ਚੀਜ਼ਾਂ ਮਿਲਦੀਆਂ ਨੇ। ਸਮਾਨ ਬਹੁਤ ਵਧੀਆ, ਠੀਕ ਹੈ, ਵਧੀਆ ਸਮਾਨ ਆ। ਦੇਖੋ, ਸਾਈਕਲਸ ਵੀ ਹੈਗੇ ਨੇ, ਚੇਅਰਸ ਵੀ ਹੈਗੀਆਂ ਨੇ, ਸੋਫਾ ਵੀ ਹੈਗਾ।
ਅਸੀਂ ਨਾ ਹੁਣ ਰੁਕੇ ਸੀਗੇ ਬਾਏ ਲੋ ਤੇ। ਬਾਏ ਲੋ ਦਾ ਬਹੁਤ ਵੱਡਾ ਸਟੋਰ ਜਿਹਾ ਬਣਿਆ ਹੋਇਆ ਇਹ ਹੈਗਾ ਰਾਜਪੁਰਾ ਜ਼ੀਰਕਪੁਰ ਰੋਡ, ਰਾਜਪੁਰਾ ਜ਼ੀਰਕਪੁਰ ਰੋਡ ਤੇ ਬਣਿਆ ਹੋਇਆ ਇਹ ਬਾਏ ਲੋ।
ਹੂੰ।
ਵਿੱਚ ਬਾਹਰ ਇਹਦੇ ਉੱਪਰ ਲਿਖਿਆ ਹੋਇਆ ਪੰਜਾਹ ਪਰਸੈਂਟ off ਹੈ ਨਾ, ਵੀ ਹਰ ਇੱਕ ਚੀਜ਼ ਤੁਹਾਨੂੰ ਪੰਜਾਹ ਪਰਸੈਂਟ off ਮਿਲੂਗਾ। ਹੁਣ ਤੁਸੀਂ ਵੀਡੀਓ 'ਚ ਵੀ ਦੇਖ ਲਿਆ ਹੋਊਗਾ ਵੀ ਕੀ ਕੁਛ ਸੀਗਾ। ਸਮਾਨ ਸਾਰਾ ਕੁਛ ਹੈ, ਪਰ ਪੰਜਾਹ ਪਰਸੈਂਟ off ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਲੱਗੀ ਕੋਈ ਗੱਲ ਪੰਜਾਹ ਪਰਸੈਂਟ off ਵਾਲੀ?
ਨਹੀਂ,
ਇੰਨਾ ਰੇਟ ਆਮ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦਾ ਹਰ ਇੱਕ ਸ਼ਹਿਰ 'ਚੋਂ।
ਉਹਨਾਂ ਫਰੈਸ਼ ਮਿਲਦਾ।
ਹਾਂ, ਇਹਨਾਂ ਦੇ ਸਮਾਨ ਵੀ ਉਹਨਾਂ ਫਰੈਸ਼ ਨਹੀਂ ਸੀ, ਹਰ ਇੱਕ ਚੀਜ਼ 'ਚ ਕੋਈ ਸਕ੍ਰੈਚ, ਕੁਛ ਨਾ ਕੁਛ ਡਿਫੈਕਟ ਹੈਗਾ ਸੀਗਾ ਇਹਨਾਂ ਨੂੰ ਵੀ, ਫਰੈਸ਼ ਨਹੀਂ ਲੱਗ ਰਿਹਾ ਸੀ ਇੱਕਦਮ।
ਹਾਂ,
ਵਾਸ਼ਿੰਗ ਮਸ਼ੀਨ ਦੇ ਢੱਕਣ ਦੇ ਉੱਪਰ ਕਿੰਨੇ ਸਕ੍ਰੈਚ ਸੀ, ਉਹ ਲੱਗ ਨਹੀਂ ਰਹੇ ਸੀ ਨਵੇਂ ਪੀਸ ਖੋਲ੍ਹੇ ਹੋਏ ਨੇਗੇ।
ਬਾਕੀ ਪੈਕਿੰਗ ਵੀ ਨਵੀਂ ਨਹੀਂ ਨਾ।
ਹਾਂ, ਸਮਾਨ ਸਾਰਾ ਸੀ, ਜਿਵੇਂ ਪੰਜਾਹ ਪਰਸੈਂਟ off ਲਿਖਿਆ, ਨਾ ਕੋਈ ਪੰਜਾਹ ਪਰਸੈਂਟ off ਹੈਗਾ ਸੀਗਾ। ਅਤੇ ਸਮਾਨ ਦੀ ਕੁਆਲਿਟੀ ਵੀ ਕੁਛ ਕਹਿ ਨਹੀਂ ਸਕਦੇ ਹੈਗੇ, ਕੋਈ ਐਡੀ ਕੰਪਨੀ ਲੱਗੀ ਨਹੀਂ, ਕੋਈ ਬ੍ਰੈਂਡ ਵੀ ਨਹੀਂ ਲੱਗਿਆ ਐਡਾ।
ਨਾ।
ਦੋ ਚਾਰ ਬ੍ਰੈਂਡ ਵਧੀਆ ਹੋਣੇ, ਇੰਨੇ ਦਾ ਤਾਂ ਕੋਈ ਬ੍ਰੈਂਡ ਵੀ ਹੈਗੇ ਨਹੀਂ ਸੀ ਵੀ ਸਾਰੇ ਬ੍ਰੈਂਡ ਸੀ ਇਹਨਾਂ ਕੋਲ ਸਮਾਨ ਹੈਗਾ। ਅਤੇ ਸਾਨੂੰ ਤਾਂ ਕੋਈ ਇਹਦਾ ਵਧੀਆ ਨਹੀਂ ਲੱਗਿਆ ਹੈਗਾ। ਅਸੀਂ ਆਏ ਤਾਂ ਆਏ ਸੀਗੇ ਅਤੇ ਵੀ ਚਲੋ ਦੇਖ ਚੱਲਦੇ ਹਾਂ, ਲਿਖਿਆ ਹੁੰਦਾ ਪੰਜਾਹ ਪਰਸੈਂਟ off। ਇਹਦੀ ਇੱਕ ਵਾਰ ਆਪਣਾ ਐਡ ਵੀ ਦੇਖੀ ਸੀਗੀ ਕਿ ਸਾਰਾ ਸਮਾਨ ਮਿਲਦਾ, ਘੱਟ ਰੇਟ 'ਤੇ ਮਿਲਦਾ। ਅਸੀਂ ਕਿਹਾ ਚਲੋ ਦੇਖ ਜਾਂਦੇ, ਦੇਖਣ ਦਾ ਕੋਈ ਡਰ ਨਹੀਂ ਹੁੰਦਾ ਗਾ। ਪਰ ਸਾਨੂੰ ਕੋਈ ਐਡਾ ਵੱਡਾ ਐਕਸਪੀਰੀਅੰਸ ਲੱਗਿਆ ਨਹੀਂ ਹੈਗਾ ਇਹਦਾ ਦੇਖ ਕੇ, ਨਾ ਕੋਈ ਆਫ ਲੱਗਿਆ ਵੀ ਪੰਜਾਹ ਪਰਸੈਂਟ off 'ਤੇ ਕੋਈ ਚੀਜ਼ ਹੈਗੀ, ਕੁਛ ਵੀ ਨਹੀਂ ਲੱਗਿਆ ਸਾਨੂੰ।
ਕੱਲਾ ਲਿਖ ਰੱਖਿਆ ਪੰਜਾਹ ਰੇਕ ਤੇ, ਰੇਕ ਤੇ
ਹਾਂ, ਲਿਖਿਆ ਹੋਇਆ ਪਰ ਆਫ ਕਿਸੇ ਚੀਜ਼ 'ਤੇ ਨਹੀਂ ਤੁਹਾਨੂੰ ਮਿਲੂਗਾ।
ਉਹ ਰੇਟ ਹੀ ਵਧਾ ਕੇ ਲਾਏ ਹੋਏ ਆ। ਹਾਂ।
ਹਾਂ, ਸਾਡਾ ਐਕਸਪੀਰੀਅੰਸ ਅੱਛਾ ਨਹੀਂ ਰਿਹਾ, ਸਾਨੂੰ ਨਹੀਂ ਵਧੀਆ ਲੱਗਿਆ ਹੈਗਾ।
ਟਾਈਮ ਹੋ ਰਿਹਾ ਸੱਤ ਵਜੇ ਦਾ ਸੀ, ਜਸਟ ਹਜੇ ਹੁਣ ਘਰੇ ਆਈ ਹਾਂ, ਅੰਦਰ ਸਮਾਨ ਹੀ ਰੱਖਿਆ ਕੇ। ਅਤੇ ਪਹਿਲਾਂ ਤਾਂ ਮੈਂ ਕਿਹਾ ਕੱਪੜੇ ਮੈਂ ਬਾਅਦ ਵਿੱਚ ਚੇਂਜ ਕਰੂੰਗੀ, ਉਹ ਕਰ ਲਾਂ, ਕਿਚਨ ਦਾ ਕੰਮ ਕਰਨਾ, ਖਾਣਾ ਬਣਾਉਣਾ, ਹਜੇ ਮੈਂ ਸਬਜ਼ੀ ਬਣਾਉਣੀ, ਸੱਤ ਵੱਜ ਗਏ। ਅਤੇ ਦਵਿੰਦਰ ਕਹਿੰਦੇ ਮੈਂ ਸ਼ਾਇਦ ਮੈਂ ਚਨਾ ਚਾਟ ਖਾਵਾਂ। ਮੈਂ ਚਲ ਮੈਂ ਥੋੜ੍ਹੀ ਸਬਜ਼ੀ ਬਣਾਉਣੀ ਆ, ਸਬਜ਼ੀ ਬਣਾਉਣੀ ਆ। ਅਤੇ ਜਿਹੜਾ ਸਮਾਨ ਅਸੀਂ ਲੈ ਕੇ ਗਏ ਸੀ, ਮੀਨਸ ਖਾਣਾ ਪੀਣਾ, ਡੱਬੇ ਡੁੱਬੇ ਖਾਲੀ, ਉਹ ਮੈਂ ਧੋਣੇ ਨੇ ਸਾਰੇ ਹਲੇ। ਅਤੇ ਮੈਂ ਕਿਹਾ ਕੱਪੜੇ ਫੇਰ ਚੇਂਜ ਕਰੂੰ, ਕਿਉਂ ਕੱਪੜੇ ਚੇਂਜ ਕਰਕੇ ਨਾ ਠੰਡ ਚੜ੍ਹ ਜਾਂਦੀ ਇੱਕਦਮ। ਤਾਂ ਕਰਕੇ ਮੈਂ ਕੱਪੜੇ ਚੇਂਜ ਕੀਤੇ, ਜੈਕਟ ਉਤਾਰ ਕੇ ਇੱਕ ਵਾਰ ਉੱਪਰ ਜਿਹਾ ਪਾ ਲਿਆ, ਕਿਉਂਕਿ ਹੁਣ ਨਿੱਘੇ ਹੋਏ, ਠੰਡ ਚੜ੍ਹ ਗਈ, ਫਿਰ ਕੰਮ ਨਹੀਂ ਹੋਣਾ ਹੈਗਾ। ਤੇ ਮੈਂ ਕਿਚਨ 'ਚ ਜਾ ਕੇ ਪਹਿਲਾਂ ਤਾਂ ਖਾਣੇ ਦਾ ਕੰਮ ਨਿਬੇੜਦੀ ਹਾਂ, ਬਣਾਉਣਾ ਖਾਣਾ, ਫਿਰ ਸਾਰੇ ਬਰਤਨ ਸਾਫ਼ ਕਰਨੇ। ਫਿਰ ਮੈਂ ਪਰੌਂਠੇ ਬਣਾ ਕੇ ਲੈ ਗਈ, ਕੋਈ ਸਬਜ਼ੀ ਨਹੀਂ ਬਣਾਈ ਸੀ, ਤਾਂ ਹੁਣ ਬਣਾਉਣੀ ਸਬਜ਼ੀ, ਫੁਲਕਾ ਖਾਵਾਂਗੇ ਅਸੀਂ। ਰਸਤੇ 'ਚ ਵੀ ਕੁਛ ਖਾਧਾ ਨਹੀਂ, ਭੁੱਖ ਲੱਗੀ ਪਈ ਸਵੇਰੇ, ਬਸ ਪਰੌਂਠੇ ਲੈ ਗਏ ਸੀਗੇ ਨਾਲ। ਅਤੇ ਜਿਹੜੇ ਕੋਟੀਆਂ ਮੈਂ ਲੈ ਕੇ ਆਈ, ਮੈਂ ਤੁਹਾਨੂੰ ਫੇਰ ਦਿਖਾਉਂਗੀ, ਫ੍ਰੀ ਹੋ ਕੇ ਦਿਖਾਉਣੀ, ਪਰ ਕਿਚਨ ਦਾ ਕੰਮ ਖਤਮ ਕਰਕੇ ਆਉਂਦੀ ਹਾਂ। ਹੁਣ ਮੈਂ ਤੁਹਾਨੂੰ ਦਿਖਾਉਂਦੀ ਆਪਦੀਆਂ ਕੋਟੀਆਂ ਜਿਹੜੀ ਮੈਂ ਖਰੀਦੀਆਂ ਨੇ, ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਬਿਲਕੁਲ ਅਲੱਗ ਜਿਹੀਆਂ ਲੱਗੀ, ਕਲਰ ਵੀ ਬਹੁਤ ਸੋਹਣੇ ਅਤੇ ਮਟੀਰੀਅਲ ਵੀ ਇੰਨਾ ਜ਼ਿਆਦਾ ਸੋਹਣਾ, ਸੋਫਟ ਮਟੀਰੀਅਲ ਬਹੁਤ ਜ਼ਿਆਦਾ। ਮੈਂ ਟਰਾਈ ਕਰਕੇ ਦੇਖਿਆ ਤਾਂ ਆਏਂ ਨਹੀਂ ਸੀ ਵੀ ਚੁੱਭਦਾ ਨਹੀਂ ਸੀ, ਕਈ ਵੂਲ ਚੁੱਭਦੀ ਹੁੰਦੀ ਆ, ਚੁੱਭਦਾ ਨਹੀਂ ਸੀ ਬਿਲਕੁਲ ਵੀ। ਇੱਕ ਤਾਂ ਹੈਗਾ ਹਾਈ ਨੈਕ ਆ ਇਹ,
ਕੈਮਰੇ ਜ਼ਿਆਦਾ ਲਾਈਟ ਆ ਰਿਹਾ ਕਲਰ, ਪਰ ਇੰਨਾ ਜ਼ਿਆਦਾ ਲਾਈਟ ਹੈ ਨਹੀਂਗਾ। ਇਹ ਹਲਕਾ ਜਿਹਾ ਨਾ ਸਕਿਨ 'ਚ ਪੀਚ ਦੀ ਝਲਕ ਜਿਹੀ ਆਉਂਦੀ ਹੈ। ਇਹ ਸਕਿਨ ਵੀ ਨਹੀਂ ਹੈਗਾ ਪ੍ਰੋਪਰ, ਪੀਚ ਵੀ ਨਹੀਂ ਹੈਗਾ, ਇਸ ਤਰ੍ਹਾਂ ਦਾ ਕਲਰ। ਜ਼ਿਆਦਾ ਲਾਈਟ ਆ ਰਿਹਾ ਕੈਮਰੇ 'ਚ, ਪਰ ਇੰਨਾ ਲਾਈਟ ਨਹੀਂ ਹੈਗਾ ਸ਼ੇਡ। ਇਹ ਹਾਈ ਨੈਕ ਹੈ ਔਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਮਿਲ ਗਿਆ। ਪ੍ਰਾਈਸ ਮੈਂ ਹਮੇਸ਼ਾ ਪ੍ਰਾਈਸ ਦੇਖਦੀ ਵੀ ਚੀਜ਼ ਵੀ ਵਧੀਆ ਮਿਲ ਜੇ, ਪ੍ਰਾਈਸ ਵੀ ਰੀਜ਼ਨੇਬਲ ਮਿਲ ਜੇ, ਹੈ ਨਾ। ਬਹੁਤ ਜ਼ਿਆਦਾ ਮਹਿੰਗਾ ਲੈ ਕੇ ਵੀ ਆਪਾਂ ਕੀ ਕਰਨਾ ਗਾ, ਅਤੇ ਬਹੁਤ ਜ਼ਿਆਦਾ ਸਸਤਾ ਵੀ ਨਹੀਂ, ਘਟੀਆ ਚੀਜ਼ ਲੈ ਲਓ। ਇੱਕ ਮੈਂ ਆਹ ਲਈ ਆ। ਦੋਨਾਂ ਦੀ ਫਿਟਿੰਗ ਪਾ ਕੇ ਬਹੁਤ ਜ਼ਿਆਦਾ ਸੋਹਣੀ ਬਣ ਆਉਂਦੀ ਆ। ਇਹ ਬਹੁਤ ਪਤਲੀ ਜਿਹੀ ਕੋਟੀ ਹੈ, ਪਰ ਸੋਫਟ ਬਹੁਤ ਜ਼ਿਆਦਾ ਵਾਰਮ ਹੈ, ਸੋਫਟ ਬਹੁਤ ਜ਼ਿਆਦਾ ਸੋਫਟ ਹੈ। ਬਹੁਤ ਅੱਛੇ ਪ੍ਰਾਈਸ 'ਤੇ ਮਿਲ ਗਈ ਇਹ। ਮੈਂ ਤੁਹਾਨੂੰ ਦੱਸਦੀ ਹਾਂ ਪ੍ਰਾਈਸ ਇਹਨਾਂ ਦਾ ਕਿੰਨਾ। ਹਾਂ, ਦੇਖੋ, ਇਸ ਤਰ੍ਹਾਂ ਦੀ ਇਹਦੀ ਲੁੱਕ ਆਉਂਦੀ ਹੈ। ਬਹੁਤ ਹੀ ਪਤਲਾ ਜਾਂ ਸੋਫਟ ਜਿਹਾ ਮਟੀਰੀਅਲ, ਜਿਵੇਂ ਸਟਾਰਟਿੰਗ ਸਰਦੀ ਸਟਾਰਟਿੰਗ ਦੇ ਐਂਡਿੰਗ 'ਚ ਆਪਾਂ ਇਹਨੂੰ ਐਂ ਪਾ ਸਕਦੇ ਹਾਂ। ਜ਼ਿਆਦਾ ਠੰਡ ਆ ਤਾਂ ਉੱਪਰੋਂ ਜੈਕਟ ਵੀ ਪੈ ਜਾਊਗੀ। ਇੰਨਾ ਸੋਫਟ ਮਟੀਰੀਅਲ ਹੈ, ਬਹੁਤ ਜ਼ਿਆਦਾ ਸੋਫਟ ਆ। ਜਿਹੜਾ ਉੱਪਰ ਡਿਜ਼ਾਈਨਿੰਗ ਦਿੱਤੀ ਹੋਈ ਇਹਦਾ ਮੈਨੂੰ ਇਹ ਬਹੁਤ ਜ਼ਿਆਦਾ ਸੋਹਣੀ ਲੱਗੀ ਅਤੇ ਕਲਰ ਵੀ ਬਹੁਤ ਹੀ ਪਿਆਰਾ ਇਹਦਾ। ਤੁਹਾਨੂੰ ਦਿਖਾਉਂਦੀ ਦੂਸਰੀ ਪਾ ਕੇ। ਇਹਦੀ ਵੀ ਫਿਟਿੰਗ ਅਤੇ ਕੰਫਰਟ ਇੰਨਾ ਜ਼ਿਆਦਾ ਵਧੀਆ ਨਾ। ਮੇਨ ਤਾਂ ਹੁੰਦਾ ਵੀ ਕੱਪੜਾ ਕੰਫਰਟੇਬਲ ਹੋਵੇ, ਪਾਉਣ 'ਚ ਸੋਫਟ ਹੋਵੇ, ਅਤੇ ਉਹੀ ਕੰਫਰਟੇਬਲ ਬਹੁਤ ਜ਼ਿਆਦਾ ਹੈਗਾ। ਔਰ ਇਹ ਹੈਗੀ ਦੂਸਰੀ ਕੋਟੀ, ਇਹਦੀ ਵੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਹੀ ਸੋਫਟ ਅਤੇ ਕੰਫਰਟ, ਬਹੁਤ ਜ਼ਿਆਦਾ ਕੰਫਰਟ ਹੈ। ਇੰਨਾ ਜ਼ਿਆਦਾ ਸੋਫਟ ਹੈ, ਪਤਾ ਹੀ ਨਾ ਲੱਗਦਾ ਪਾਏ ਦਾ ਬਹੁਤ। ਔਰ ਗਰਮ ਵੀ ਬਹੁਤ, ਇਹ ਨਹੀਂ ਹੈਗਾ ਵੀ ਗਰਮ ਨਹੀਂ ਹੈ। ਗਰਮ ਉਹ ਕੋਟੀ ਵੀ ਦੂਸਰੀ ਵੀ ਗਰਮ ਆ ਅਤੇ ਇਹ ਵੀ ਬਹੁਤ ਗਰਮ ਅੰਦਰੋਂ, ਬਹੁਤ ਨਿੱਘਾ। ਇਹਨਾਂ ਦਾ ਪ੍ਰਾਈਸ ਹੈਗਾ, ਸਾਨੂੰ ਇਹ ਪੈ ਗਏ ਦੋਨੇ ਸਾਢੇ ਤੇਰ੍ਹਾਂ ਸੌ 'ਚ। ਰਿਲਾਇੰਸ 'ਚੋਂ ਅਸੀਂ ਲਏ ਨੇ, ਰਿਲਾਇੰਸ ਸਟੋਰ 'ਚੋਂ ਸਾਢੇ ਤੇਰ੍ਹਾਂ ਸੌ ਦੋਨੇ, ਪਰ ਪੰਜਾਹ ਰੁਪਏ ਸਾਨੂੰ ਡਿਸਕਾਊਂਟ ਆਏਂ ਮਿਲ ਗਏ। ਰਿਲਾਇੰਸ ਵਿੱਚ ਆਪਣੇ ਪੁਆਇੰਟ ਵਗੈਰਾ ਬਣਦੇ ਹੁੰਦੇ ਨੇ, ਆਪਾਂ ਪਹਿਲਾਂ ਸ਼ੋਪਿੰਗ ਕਰੀ ਹੋਵੇ, ਅਤੇ ਅਸੀਂ ਪਹਿਲਾਂ ਸ਼ੋਪਿੰਗ ਕਰੀ ਹੋਈ ਸੀ ਰਿਲਾਇੰਸ 'ਚੋਂ, ਜੋ ਚੈੱਕ ਕਰੇ ਤਾਂ ਸਾਡੇ ਪੰਜਾਹ ਰੁਪਏ ਸਾਨੂੰ ਉਹ ਮਿਲ ਗਏ, ਪੁਆਇੰਟਸ ਦੇ ਮਿਲ ਗਏ, ਅਤੇ ਸਾਨੂੰ ਤੇਰ੍ਹਾਂ ਸੌ 'ਚ ਦੋਨੇ ਕੋਟੀਆਂ ਪੈ ਗਈਆਂ। ਇਹ 'ਤੇ ਫਿਫਟੀ ਪਰਸੈਂਟ off ਲੱਗਿਆ ਹੋਇਆ, ਸੋ ਇਹਦਾ ਪ੍ਰਾਈਸ ਹੈਗਾ ਤੇਰ੍ਹਾਂ ਸੌ ਆ। ਇਹਦਾ ਵਨ ਥਾਊਸੈਂਡ ਆ, ਵਨ ਥਾਊਸੈਂਡ ਆ ਇਹਦਾ, ਅਤੇ ਇਹਦਾ ਤੇਰ੍ਹਾਂ ਸੌ ਸੀ। ਪਹਿਲਾਂ ਸਾਨੂੰ ਫਿਫਟੀ ਪਰਸੈਂਟ off 'ਤੇ ਮਿਲ ਗਈ, ਪਰ ਇਹ 'ਤੇ ਵੀ ਆਫ ਲੱਗਿਆ ਹੋਇਆ ਸੀਗਾ ਸੈਵਨ ਹੰਡਰਡ, ਪਰ ਉਹ ਸਾਨੂੰ ਤੇਰ੍ਹਾਂ ਤੇਰ੍ਹਾਂ ਸੌ 'ਚ ਪੈ ਗਈਆਂ ਦੋਨੇ ਕੋਟੀਆਂ। ਪ੍ਰਾਈਸ ਵੀ ਬਹੁਤ ਵਧੀਆ ਮਿਲ ਗਿਆ ਅਤੇ ਚੀਜ਼ ਵੀ ਬਹੁਤ ਵਧੀਆ ਮਿਲ ਗਈ। ਫਿਰ ਜ਼ਿਆਦਾ ਹੀ ਖੁਸ਼ੀ ਹੁੰਦੀ ਹੈ ਕਿ ਨਾ ਆਪਾਂ ਇੰਨੇ ਘੱਟ ਰੇਟ 'ਚ ਇੰਨੀ ਵਧੀਆ ਚੀਜ਼ ਲੈ ਲਈ। ਚਲੋ ਜੀ, ਕਰਦੇ ਹਾਂ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।